ਲੈ ਕਰ ਆ ਸਮਾਰ ਕੇ ਨਾ ਥਾਂ ਜਾ, ਫੇਰ ਪਾਥੀਆਂ ਪੁੱਥੀਆਂ ਜਿਹੀਆਂ ਲੋਟ ਕਰ ਦਾਂਗੇ। ਜਾ ਤੂੰ ਆਹ ਢੇਰੀ ਸੁੱਟ ਗਿਆ ਭੱਜ ਕੇ, ਮੈਂ ਸੁੰਬਰਦੀ ਆਂ, ਤੂੰ ਆ ਸੁੱਟ।
ਮੈਂ ਸਿੱਟਿਆ।
ਲੈ ਲੈ, ਆ ਢੇਰੀ ਸੁੱਟ ਕੇ ਛੇਤੀ ਆ ਜੀ, ਫਿਰ ਮੈਂ ਹੋਰ ਭਰਦੀ ਆਂ, ਚੰਗਾ।
ਇੱਧਰ ਜਾਊਂਗੀ ਰੂੜੀ ਦਾ ਇੱਥੇ ਸਿੱਟ ਜਾ।
ਗਗਨੇ, ਮੈਂ ਸਬਜ਼ੀ ਲੈ ਕੇ ਆਉਣੀ ਆ। ਲੈ, ਆ ਕੂੜਾ ਕੌਣ ਸੁੱਟ ਗਿਆ ਇੱਥੇ? ਕਿਤੇ ਗਗਨੇ ਤਾਂ ਨਹੀਂ ਸੁੱਟ ਗਈ? ਗਗਨੇ, ਗਗਨੇ, ਕੂੜਾ ਤਾਂ ਨਹੀਂ ਸੁੱਟ ਗਿਆ ਤੂੰ ਬਾਹਰ ਗਿਆ ਹੁਣ?
ਨਾ ਮੰਮੀ, ਮੈਂ ਤਾਂ ਹੁੰਦੀ ਨਹੀਂ ਹਜੇ।
ਪਤਾ ਨਹੀਂ ਕੌਣ ਸੁੱਟ ਗਿਆ, ਲੈ ਏਡੀ ਢੇਰੀ ਇੱਥੇ ਸੁੱਟ ਗਿਆ।
ਨਾ ਵੀ, ਮੈਂ ਤਾਂ ਹੁੰਦੇ ਨਹੀਂ ਹਜੇ।
ਲਾ ਪਈ ਏਡੀ ਢੇਰੀ ਮੂਹਰੇ ਲਾਈ।
ਕੌਣ ਸਿੱਟ ਗਿਆ?
ਕੀ ਪਤਾ ਲੈ ਕੌਣ ਸੁੱਟ ਕੇ ਗਿਆ। ਹੁਣ ਦੇਖ ਲੈ ਤੂੰ, ਜਮਾ ਅੱਧੀ ਹੋਈ ਪਈ ਹੈ ਲੋਕਾਂ ਦੀ।
ਕਿੱਥੇ ਸਿੱਟ ਗਿਆ?
ਆ ਪਈ ਹੈ ਲੈ, ਆ ਪਈ ਹੈ ਢੇਰੀ ਸਿੱਟੀ ਐਡੀ।
ਹਾਏ, ਆ ਵੇਖੀ ਲੈ, ਇੱਥੇ ਸਿੱਟ ਕੇ ਲੱਗਿਓ ਰੂੜੀ ਤੇ ਨੀ ਸਿੱਟੇ ਕਿਤੇ ਆਪਣੇ ਬਾਹਰ ਅੱਗੇ ਕੌਣ ਸਿੱਟ ਗਿਆ?
ਤੂੰ ਐਂ ਦੇਖ ਲੈ, ਜਮਾ ਹੀ ਸਾਰੀ ਪਈ ਹੈ। ਕੀ ਪਤਾ ਗੱਲ ਆਪਾਂ ਤਾਂ ਹੁਣ ਸੁੰਬਰ ਕੇ ਨਹੀਂ ਸਿੱਟਾ, ਦੁਨੀਆ ਦਾ ਜਮਾ ਸਰਿਆ ਹੀ ਪਿਆ ਗਾ ਲੋਕਾਂ ਦਾ।
ਅੱਡੇ ਕਿ ਜਮੇ ਨਹੀਂ ਸ਼ਰਮ ਹੈਗੀ ਲੈ ਲੋਕਾਂ ਨੂੰ, ਬਾਹਰ ਅੱਗੇ ਕੂੜਾ ਸੁੱਟੀ ਜਾਂਦੇ ਹੈਗੇ।
ਮੈਨੂੰ ਤਾਂ ਲੱਗਦੀ ਅੜਗੇ ਇਹੀ ਕਰਦੇ ਆ ਕੰਮ, ਇਹ ਕਰਦੇ ਆ ਕੰਡੇ, ਇਹ ਬੀਜਦੇ ਆ ਸਾਰਾ ਦਿਨ ਤਪਾਉਣ ਨੂੰ।
ਇਹ ਇਹਨਾਂ ਨੇ ਸਿੱਟਿਆ ਹੋਊਗਾ ਮੰਮੀ ਫਿਰ।
ਇਹਨਾਂ ਦੀ ਬੁੜੀ ਜੀ ਨੂੰ ਆਉਣ ਦੇ, ਮੈਂ ਤੇ ਨਹੀਂ ਤਨੇ ਸਕਦੀ ਬਾਹਰ। ਆ ਜਾ ਹੁਣ ਤੇਰਾ ਮੈਂ ਤਾਂ ਦਾਲ ਲੈਣ ਜਾਂਦੀ।
ਹੋਰ ਕੀ ਲਾ।
ਗਗਨੇ, ਤੂੰ ਚੱਕ ਕੇ ਸਿੱਟ ਦੇ ਉਹ ਕੂੜਾ, ਚੱਲ ਜਿਹਨੇ ਆਪਾਂ ਸਿੱਟਣਾ ਸੀ ਸਿੱਟ ਦੇ ਉਹ ਚੱਕ।
ਚੱਲ ਮੈਂ ਸਿੱਟ ਦਿੰਦੀ ਹਾਂ। ਹੋਰ ਕੀ ਫਿਰ, ਸਿੱਟ ਦਿੰਦੀ ਹਾਂ ਮੈਂ।
ਸਕੀਮ ਲੜਾਗੇ, ਇਹ ਰੋਜ਼ ਕਿਚ ਕਿਚ ਜੀ ਕਰਦੀਆਂ ਰਹਿੰਦੀਆਂ। ਇੱਕ ਸਕੀਮ ਲੜਾ ਮਿੱਤਰਾ, ਟੂਣੇ ਤੇ ਬੁੜੀਆਂ ਵੱਧ ਲੜਦੀਆਂ ਹਨਾ। ਦੋ ਲੱਡੂ ਜੇ ਧਰ ਦਾਂਗੇ ਆਪਾਂ ਲਿਆ ਕੇ, ਸੁਰਖੀਆਂ ਬਿੰਦੀਆਂ ਜਿਹੀਆਂ ਧਰ ਦਾਂਗੇ, ਸਮਾਨ ਜਿਹਾ ਥੋੜਾ ਜਿਹਾ, ਤੇ ਬੁੜੀਆਂ ਦਾ ਕੰਮ ਚੱਲ ਪਊ। ਆਪਾਂ ਫਸਾਉਣੇ ਸਿੰਗ ਇਹਨਾਂ ਦੇ ਅੱਜ। ਚਲੋ ਬਾਜੀ, ਉਹ ਟੂਣੇ ਵਾਲਾ ਸਮਾਨ ਜਿਹਾ ਦੇ ਦੇ।
ਅੱਲਾ ਕੋਈ 20 ਰੁਪਏ ਹੋ ਗਏ।
20 ਰੁਪਏ ਹੋ ਗਏ।
ਗਗਨੇ, ਆਪਣੇ ਨਾ ਬਾਹਰ ਚ ਰੋਜ਼ ਕੂੜਾ ਸਿੱਟ ਜਾਂਦਾ ਨਾ ਉਹ, ਤੇ ਅੱਜ ਮੈਂ ਉਹਨਾਂ ਦੇ ਘਰੇ ਲਾਂਭਾ ਦੇ ਕੇ ਆਉਣੀ ਆ।
ਹਾਂ।
ਤੂੰ ਮਾੜਾ ਜਿਹਾ ਖਿਆਲ ਰੱਖੀ ਘਰ ਦਾ ਤੇ ਕੰਮ ਧੰਦਾ ਕਰ ਲਈ।
ਨਾ ਕੋਈ ਨੀ ਮੰਮੀ, ਵਗ
ਲੈ, ਆਹ ਕੌਣ ਕੁਛ ਕਰ ਗਿਆ ਇੱਥੇ? ਟੂਣਾ ਕਰਿਆ ਪਿਆ ਇਹ। ਇਹ ਤਾਂ ਇਹੀ ਕਰਕੇ ਗਈਆਂ, ਇਹਨਾਂ ਦੀ ਬੁੜੀ ਜੀ ਬਿਮਾਰ ਰਹਿੰਦੀ ਆ, ਇਹੀ ਕਰ ਦਿੰਦੀਆਂ ਨੇ ਸਾਰੇ ਕੰਮ। ਪਹਿਲਾਂ ਤਾਂ ਕੱਲਾ ਕੂੜਾ ਸਿੱਟ ਦੇਣਾ ਸੀ, ਹੁਣ ਟੂਣੇ ਵੀ ਲੱਗ ਗਈਆਂ ਕਰਨ। ਮੈਂ ਇਹਨਾਂ ਦੇ ਘਰੇ ਜਾਂਦੀ ਆ, ਜਾ ਕੇ ਦਿੰਨੀ ਆ ਪਤਾ ਇਹਨਾਂ ਦੀ ਬੁੜੀ ਜੀ ਨੂੰ।
ਮਾਸੀ ਇੱਧਰ ਆ ਬਾਹਰ ਆ ਜਾ, ਤੇਰੀ ਨੂੰਹ ਨੂੰ ਵੀ ਲਿਆ ਨਾਲ ਹੀ। ਆ ਜਾ ਦੋਨੀ। ਆ ਕੀ ਲੱਛਣ ਕਰੇ ਆ ਤੁਸੀਂ ਦੇਖ ਲਓ ਆ ਕੇ। ਆ ਦੇਖੋ, ਪਹਿਲਾਂ ਤਾਂ ਕੱਲਾ ਕੂੜਾ ਹੀ ਸਿੱਟ ਦੇਣਾ ਸੀ ਤੁਸੀਂ, ਤੇ ਹੁਣ ਦੇਖੋ ਗਾਹਾਂ ਟੂਣੇ ਵੀ ਕਰਨ ਲੱਗ ਗਏ ਸਾਡੇ ਬਾਹਰ ਚ।
ਗੱਲ ਸੁਣ ਮੇਰੀ, ਤੈਨੂੰ ਕਿਹਨੇ ਉਂਗਲ ਲਾਤੀ?
ਹਾਂ, ਉਂਗਲ ਨਹੀਂ ਲਾਈਗੀ, ਪਹਿਲਾਂ ਤੁਸੀਂ ਕੂੜਾ ਸਿੱਟ ਦੇਣਾ ਸੀਗਾ ਨਾ, ਉਹ ਵੀ ਚੁੱਪ ਕਰ ਗਏ ਸੀ ਅਸੀਂ।
ਆਏ ਆਪਣੇ ਤੇ ਇੱਥੋਂ ਛੱਡਿਆ ਗਿਆ।
ਤੇਰੀ ਨੂੰਹ ਇੱਕ ਦਿਨ ਉਹ ਸਿੱਟ ਕੇ ਆਈ ਆ ਕੂੜਾ, ਮੈਂ ਦੇਖੀ ਆਪ, ਮੈਂ ਆਪ ਦੇਖੀ ਅੜ ਗਏ।
ਤੈਨੂੰ ਦੱਸਿਆ ਕਿਹਨੇ ਹੈ? ਆ ਦਿਖਾ,
ਆ ਦੇਖੋ ਹੁਣ ਟੂਣਾ ਕਰਿਆ ਪਿਆ ਬਾਹਰ ਚ। ਆ ਜਾਓ ਦਿਖਾਵਾਂ ਤੁਹਾਨੂੰ।
ਕਿਹਨੇ ਕਰਤਾ ਤੂੰ ਨਾ?
ਆਹ ਦੇਖ ਲੈ, ਆ ਇੱਥੇ ਬਾਹਰ ਚ ਕਰ ਗਈਆਂ ਤੁਸੀਂ।
ਨਹੀਂ ਭੈਣੇ, ਬਹਿਮਾਂ ਤੇ ਤੂੰ ਨਾ ਪੈ, ਸਿਆਣੀ ਸੋਥੀ ਐ।
ਲੈ ਵਹਿਮਾਂ
ਕੀ ਹੋ ਗਿਆ?
ਸਿਰ ਆਪਣੇ ਚਿੱਟੇ ਹੋ ਗਏ, ਤੂੰ ਇਹ ਵਹਿਮ
ਚ
ਕੀ ਹੋ ਗਿਆ ਮੰਮੀ?
ਨਾ ਕਰਿਆ ਕਰ।
ਤੂੰ ਐਂ ਦੇਖ, ਉਹਦੇ ਤਾਂ ਇਹ ਕੂੜਾ ਸਿੱਟ ਗਈਆਂ ਬਾਹਰ ਅੱਗੇ।
ਹਾਂ,
ਮੇਰੀ ਗੱਲ ਸੁਣ, ਦੇਖ ਲੈ ਇਹ ਕੋਈ ਚੰਗੀ ਗੱਲ ਆ ਤੁਹਾਡੀ?
ਨਹੀਂ ਤੈਨੂੰ ਪਾ ਕਿਹਨੇ ਦਿੱਤਾ ਵਹਿਮ?
ਵਹਿਮ ਨਹੀਂ ਪਾਇਆ, ਮੈਂ ਆਪ ਦੇਖਦੀ ਰਹਿੰਦੀ ਆ ਸਾਰਾ ਦਿਨ। ਪਹਿਲਾਂ ਤਾਂ ਤੇਰੀ ਨੂੰਹ ਕੂੜਾ ਸਿੱਟ ਗਈ ਇੱਥੇ ਸਾਡੇ।
ਇੱਥੇ ਨਹੀਂ ਸਿੱਟਿਆ।
ਤੁਸੀਂ ਸਿੱਟ ਦਿੰਦੇ ਹੋ, ਹੋਰ ਕੌਣ ਸਿੱਟਦਾ ਇਹ?
ਨਹੀਂ ਤੈਨੂੰ ਕਹਿੰਦਾ ਕੌਣ ਆ? ਨਹੀਂ ਤੈਨੂੰ।
ਹਾਏ ਵੇ ਰੱਬਾ, ਨਹੀਂ ਤੇਰੀ ਸੱਸ ਜੀ ਨੂੰ ਹਟਾ ਲਾ, ਸਾਰਾ ਦਿਨ ਤਪਾਉਂਦੀ ਰਹਿੰਦੀ ਆ, ਸਾਰਾ ਦਿਨ ਲੜਦੀਆਂ ਰਹਿੰਦੇ।
ਹਾਂ, ਤੇ ਫਿਰ ਅਸੀਂ ਸਿੱਟੀ ਨਹੀਂ।
ਤੇ ਫਿਰ ਕੂੜਾ ਕਾਹਤੋਂ ਸੁੱਟਿਆ?
ਇੱਥੇ ਨਹੀਂ ਤੁਸੀਂ ਲੋਟ ਆਉਂਦੀਆਂ, ਚਲੋ ਸਰਪੰਚ ਕੋਲ ਹੀ ਚੱਲੋ ਤੁਸੀਂ ਤਾਂ।
ਸਰਪੰਚ ਕੋਲ ਆਇਆ ਕੋਈ ਜਾਂਦੀ ਨਹੀਂ। ਮੈਂ ਤੈਨੂੰ ਉਂਗਲ ਦੱਸ ਦੇ ਕਿਹਨੇ ਲਾਈ ਹੈ।
ਕਿਸੇ ਨੇ ਨਹੀਂ ਲਾਈ ਉਂਗਲ, ਚਲੋ ਸਰਪੰਚ ਕੋਲੇ ਚੱਲਾਂਗੇ ਨਾ, ਉੱਥੇ ਨਿਬੇੜਾਂਗੇ ਨਾ ਆਪਾਂ।
ਤੂੰ ਦੇਖੇ ਨਾ, ਤੂੰ ਦੇਖੇ, ਤੈਨੂੰ ਬਸ ਕਰ ਜਾ।
ਹਾਂ ਮੈਂ ਦੇਖਦੀ ਰਹਿੰਦੀ ਆ ਤੁਹਾਨੂੰ, ਕਦੇ ਕੂੜਾ ਸਿੱਟ ਜਾਂਦੀਆਂ ਹੋਗੀਆਂ, ਕਦੇ ਕੁਛ।
ਨਹੀਂ ਬੰਦਿਆਂ ਤੱਕ ਗੱਲਾਂ ਵਗ ਜਾਂਦੀਆਂ, ਬੰਦਾ ਪਿੱਛੇ
ਜਾਣ ਦੇ ਬੰਦਿਆਂ ਤੱਕ ਹੁਣ ਤਾਂ ਜਾਣਗੇ ਨਾ। ਹੁਣ ਅਸੀਂ ਤਾਂ ਸਰਪੰਚ ਕੋਲ ਹੀ ਨਿਬੜਾਂਗੇ, ਉੱਥੇ ਗੱਲ ਨਿਬੜੂ ਆਪਣੀ,
ਹੋਰ ਆਇਆ ਮੰਮੀ?
ਅਸੀਂ ਸਰਪੰਚ ਕੋਲ ਫੇਰ ਆਵਾਂਗੇ ਜੇ ਅਸੀਂ ਕਰਿਆ ਹੈ।
ਤੋਂ ਉੱਥੇ ਹੀ ਚੱਲਾਂਗੇ ਹੁਣ ਆਪਾਂ,
ਆਇਆ, ਆਪਾਂ ਗੱਲ ਸਰਪੰਚ ਤੱਕ
ਸਰਪੰਚ ਕੋਲ ਨਹੀਂ ਆਉਂਦੀਆਂ।
ਸਰਪੰਚ ਕੋਲ ਹੀ ਨਿਬੜੂ।
ਕਰਾਂਗੇ, ਆ ਜਾ, ਆ ਜਾ।
ਅੰਦਰ ਕਿਆ ਵੜਦੇ ਹੋ? ਖੜੋ ਇੱਥੇ, ਗੱਲ ਕਰੋ ਆ ਕੇ। ਜੇ ਅਸੀਂ ਕਰਿਆ ਨਹੀਂ ਹੈਗਾ, ਅੰਦਰ ਵੜ ਗਿਆ ਹੁਣ ਜਦੋਂ ਆਪਾਂ ਕਰੀ ਨੀ।
ਇਹ ਕਰਿਆ ਕਿਹਨੇ ਮੰਮੀ?
ਹਾਂ, ਕੀ ਤੇ ਕਿਹਨੇ ਕਰਿਆ?
ਆਪਾਂ ਤਾਂ ਕੋਈ ਉਹੀ ਨਹੀਂ ਕਰਿਆ ਹੈਗਾ ਇਹ ਜਿਹਾ।
ਤੇ ਆਪਾਂ ਟੂਣਾ ਤਾਂ ਨਹੀਂ ਕਰਿਆ।
ਕੂੜਾ ਤਾਂ ਉਹਦੇ ਮੈਨੂੰ ਕਾਹਲੀ ਸੀ ਕਿ ਚੱਲ ਮੈਂ ਜ਼ਰੂਰ ਇੱਥੇ ਸਿੱਟ ਗਈ, ਮੈਂ ਕਹਿੰਨੀ ਹੈਗੀ।
ਚਲੋ ਉਹਦਾ ਕੂੜਾ ਤਾਂ ਛੱਡਤਾ, ਤੂੰ ਉਹਨਾਂ ਨੂੰ ਕਹੀ ਵੀ ਜਾਂਦੀ ਆ ਵੀ ਮੈਥੋਂ ਗਲਤੀ ਹੋ ਗਈ। ਆਹ ਕਿਉਂ ਸਿਰ ਲਾਤਾ?
ਕੀ ਪਤਾ ਇਹ ਕਿਹਨੇ ਕਰਿਆ, ਆਪਾਂ ਤਾਂ ਕਰਿਆ ਨਹੀਂ ਹੈਗਾ ਕੋਈ ਉਹ ਨਹੀਂਗਾ।
ਫਿਰ ਮੈਂ ਅੰਦਰ ਵੜ ਗਈ, ਫਿਰ ਤੂੰ ਹੁਣ ਅੰਦਰ ਕਿਉਂ ਵੜ ਕੇ ਖੜ ਜਾ ਇੱਥੇ? ਬਿੰਦ ਜੀ ਬਾਹਰ ਭੇੜ ਲਿਆ। ਐਂ ਟੂਣਾ ਲਾਉਣਾ ਸੌਖਾ ਪਿਆ, ਸਿਰ ਲਾਤਾ ਜਰਕ ਨੇ, ਅੰਦਰ ਵੜ ਗਈ।
ਚੱਲ ਆਪਾਂ ਚੱਲ ਗਿਆ, ਆ ਜਾ। ਔਰ ਮੰਮੀ ਨੇ ਦੇਖ ਲੈ ਆਪਣੇ ਬਾਹਰ ਚ ਕੂੜਾ ਸਿੱਟ ਗਈਆਂ, ਟੂਣਾ ਕਰ ਗਈਆਂ, ਪਹਿਲਾਂ ਕੂੜਾ ਸਿੱਟ ਗਈਆਂ ਇਹ।
ਹੋਰ ਪੁੱਛਣਾ, ਇਹਨਾਂ ਨੇ ਤਾਂ ਜਮਾ ਲਹੂ ਪੀ ਲਿਆ,
ਹੋਰ ਕੀ ਹੈਗਾ, ਇੰਨਾ ਉਹ ਥੋੜੀ ਕਰਦਾ ਹੁੰਦਾ ਗਾ ਕਿ ਬਾਹਰ ਅੱਗੇ ਕੂੜਾ ਸਿੱਟ ਕੇ ਕਰੇ।
ਸਮਝਦੇ ਨਹੀਂ ਇਹ ਜਮਾ।
ਕੀ ਹੋ ਗਿਆ?
ਹੋ ਕੀ ਗਿਆ, ਆਹ ਮੂਹਰੇ ਘਰ ਵਾਲੇ ਨਾਲ ਟੂਣਾ ਕਰ ਗਈਆਂ ਅੱਜ ਲੈ,
ਸਾਹਮਣੇ ਘਰ ਵਾਲੀਆਂ ਪਾਪਾ ਹੁਣ ਅੱਜ ਪਹਿਲਾਂ ਕੂੜਾ ਸਿੱਟ ਗਈ ਉਹਨਾਂ ਦੀ ਬਹੂ, ਹੁਣ ਟੂਣਾ ਕਰ ਗਈਆਂ ਆਪਣੇ ਬਾਹਰ ਅੱਗੇ ਲੈ।
ਅੱਜ ਟੂਣਾ ਕਰ ਗਈਆਂ ਲੈ।
ਕਿੱਥੇ?
ਆ ਬਾਹਰ ਅੱਗੇ ਜਮੀ।
ਆ ਬਾਹਰ ਅੱਗੇ ਹੁਣ ਤਾਂ ਕੁੱਤੇ ਕੱਤੇ ਲੈ ਗਏ ਹੋਣਗੇ ਚੱਕ ਕੇ।
ਕਿਉਂ ਤੁਸੀਂ ਮਾੜਾ ਮਾੜਾ ਕਲੇਸ਼ ਕਰਦੀਆਂ ਹੁੰਦੀਆਂ?
ਮਾੜਾ ਮਾੜਾ ਕਿਹੜਾ, ਹੁਣ ਤਾਂ ਸਰਪੰਚ ਕੋਲ ਹੀ ਨਿਬੜੂਗਾ। ਇਹਨਾਂ ਨੇ ਤਾਂ ਖੱਲ ਖਾ ਲਈ, ਜਮੀ ਨਹੀਂ ਸੰਗਤ ਨਹੀਂ ਹੈਗੀ ਨਾ।
ਓਏ ਇੱਕ ਜਣੇ ਨੀਵੇਂ ਹੋ ਜਾ ਕਰੋ।
ਨਾ ਨਾ, ਹੁਣ ਤਾਂ ਸਰਪੰਚ ਕੋਲ ਹੀ ਨਿਬੜੂ ਸਾਰੀ ਗੱਲ ਜਾ ਕੇ।
ਅਗਲੇ ਤਾਂ ਬਈ ਵੱਡੇ ਘਰ ਨਾ 2 ਰੁਪਏ ਲਾ ਦੇਣਗੇ।
ਕੋਈ ਨੀ, ਹੋਣ ਦੇ ਵੱਡੇ ਘਰ, ਆਪਾਂ ਵੀ ਨੀ ਘੱਟ ਹੈਗੇ ਆਏ ਫਿਰ ਚੱਲਣਗੀਆਂ ਤਾਂ ਕੋਈ ਨੀ, ਆਪਣਾ ਵੀ ਕੋਈ ਤਾਂ ਸੁਣਨ ਵਾਲਾ ਹੈਗਾ ਹੀ ਹੈਗਾ, ਆਪਾਂ ਤਾਂ ਸਰਪੰਚ ਕੋਲ ਹੀ ਨਿਬੇੜਾਂਗੇ ਹੁਣ।
ਤੇਰੇ ਕੋਲੇ ਕੀ ਹੈ ਇੱਥੇ? ਤੁਸੀਂ ਨਾ ਛੇੜਿਆ ਕਰੋ ਇਹ ਪੰਗੇ।
ਨਹੀਂ ਮੈਂ ਆਖਿਆ ਨਾ ਚੱਲਣ ਦੇ, ਸਰਪੰਚ ਕੋਲ ਹੀ ਚੱਲੋ ਹੁਣ ਤਾਂ।
ਆ ਹੁਣ ਦੇਖ ਲਈ ਫਿਰ ਚੰਗਾ, ਲਾ ਲਈ ਤੇ ਸਿੰਗਾਂ ਨੂੰ ਤੇਲ।
ਨਾ ਚੱਲੋ ਸਰਪੰਚ ਕੋਲ ਹੀ ਆਪਾਂ ਤਾਂ।
ਇਹ ਨਹੀਂ ਹਟਦੀ, ਇਹ ਤਾਂ ਸਿੰਗ ਫਸਾਈ ਰੱਖਦੀ ਹੈ ਕਿਤੇ ਨਾ ਕਿਤੇ।
ਮੰਮੀ, ਸੰਦੀਪ ਨੂੰ ਤਾਂ ਮੈਂ ਫੋਨ ਕਰਤਾ ਤੇ ਉਹਨੂੰ ਮੈਂ ਆਖਿਆ, ਮੈਂ ਕਿਹਾ ਤੂੰ ਸਰਪੰਚ ਨਾਲ ਗੱਲ ਕਰ ਲਾ।
ਹਾਂ। ਹਾਂ।
ਤੇ ਜਿਹੜਾ ਲੱਗੂਗਾ 20-30 ਹਜ਼ਾਰ ਰੁਪਇਆ ਆਪਾਂ ਲਾ ਦਾਂਗੇ ਤੇ ਇਹ ਤਾਂ ਸਿੰਗ ਪੋਲੇ ਕਰਾਂਗੇ ਮਾਸੀ ਉਹਦਾ।
ਕਿੰਨੀ ਲੱਗ ਜਾਣ, ਮੁੜ ਕੇ ਤਾਂ ਨਹੀਂ ਆਖੂ ਟੂਣਾ ਕਰਤਾ।
ਰੋਜ਼ ਸਿਰ ਚੜਾ ਹੁੰਦੀ ਹੈਗੀ ਇਹ ਤਾਂ।
ਇਹ ਮੌਕਾ ਹੀ ਹੁੰਦਾ ਸਿਰ ਤੋਂ ਲਾਉਣਾ ਗਵਾਂਢੀ। ਇਹ ਤਾਂ ਆਪਾਂ ਤਾਂ ਬਹਾਨਾ ਭਾਲਦੀਆਂ ਸੀਗੀਆਂ, ਮੈਂ ਤਾਂ ਹੁਣ ਲਾ ਦੂੰ ਇਹਨੂੰ ਸਿਰ ਚੋਂ।
ਹਾਂ ਨਾ, ਹੁਣ ਹੋਣ ਤੇ ਜਿਹੜਾ ਕੁਛ ਹੁੰਦਾ ਹੈਗਾ।
ਇਹ ਉਹਨੇ ਚਾਂਬਲੀ ਜਾਂਦੀ ਹੈ ਜਿੰਨਾ ਆਪਾਂ ਮੂਹਰੇ ਪੂਸ ਪੂਸ ਕਰੀ ਜਾਂਦੇ ਹੈਗੇ।
ਇਹਨੂੰ ਐਂ ਸੀ ਕੱਲੀਆਂ ਆਈਆਂ, ਮੈਂ ਤਾਂ ਹੁਣ ਡਰਾ ਲੂੰਗੀ ਇਹਨਾਂ ਨੂੰ।
ਹਾਂ, ਡਰਾ ਲੂੰਗੀ ਇਹਨੂੰ। ਆਈ ਵੀ ਬੰਦੇ ਹੈ ਨੀ ਗੇ, ਬੰਦੇ ਮੁੰਡਾ ਬਾਹਰ ਗਿਆ ਤੇ ਡਰ ਜਾਣਗੀਆਂ।
ਹਾਂ।
ਐ ਨਹੀਂ ਮੈਂ ਡਰਦੀ ਹੈਗੀ।
ਅੱਛਾ, ਠੀਕ ਹੈ ਜੀ, ਠੀਕ ਹੈ, ਵਧੀਆ।
ਹੋਰ ਕੀ ਗੱਲਬਾਤ ਹੈ?
ਗੱਲਬਾਤ ਕੀ ਯਾਰ, ਉਹ ਸਾਡੀਆਂ ਬੁੜੀਆਂ ਪਈਆਂ ਲੜ ਯਾਰ।
ਅੱਛਾ।
ਤੇ ਆਪਸ ਵਿੱਚ ਕੂੜੇ ਕਾੜੇ ਪਿੱਛੇ ਬਾਹਰ ਕੇ ਪਤਾ ਨਹੀਂ ਤਾਂ ਕੂੜਾ ਸੀਗਾ ਕਿ ਨਹੀਂ ਸੀਗਾ।
ਹੂੰ ਹੂੰ ਹੂੰ।
ਤੇ ਹੁਣ ਬਾਹਰ ਚ ਬਾਹਰ ਆਇਆ ਸਰਪੰਚ।
ਗੱਲ ਤਾਂ ਮੇਰੇ ਕੋਲੇ ਆ ਗਈ ਸੀ, ਮੁਲਾਜ਼ਮ ਦਾ ਫੋਨ ਆਇਆ ਸੀ।
ਠੀਕ ਹੈ। ਅੱਛਾ।
ਪਹਿਲਾਂ ਮੈਂ ਤੁਹਾਨੂੰ ਫੋਨ ਲਾਉਣ ਹੀ ਲੱਗਿਆ ਸੀ, ਚੱਲ ਕੁਦਰਤੀ ਆਪ ਆ ਗਿਆ, ਵਧੀਆ ਰਹਿ ਗਿਆ। ਇਹਨਾਂ ਦਾ ਜਿਹੜਾ ਮੁੰਡਾ ਬਾਹਰ ਹੈ, ਉਹਨੇ ਥਾਣੇ 'ਚ ਫੋਨ ਕਰਿਆ ਸੀ ਵੀ ਐਂ ਕਰਕੇ ਭੋਲੇ ਭਾਈ ਸਾਰਾ ਪਰਿਵਾਰ ਸਾਡੀਆਂ ਬੁੜੀਆਂ ਨੂੰ ਤੰਗ ਕਰਦਾ ਹੈ।
ਹਾਂ। ਅੱਛਾ ਯਾਰ।
ਤੇ ਮੈਨੂੰ ਆ ਗਿਆ SHO ਦਾ ਫੋਨ, ਕਹਿੰਦਾ ਮੈਂ ਭੋਲੇ ਨੂੰ ਚੱਕ ਕੇ ਲਿਆਉਣਾ ਸਾਰੇ ਪਰਿਵਾਰ ਨੂੰ। ਤੇ ਮੈਂ ਕਿਹਾ ਤਾਂ ਹਜੇ ਤਾਂ ਰੋਕ ਲਿਆ, ਮੈਂ ਕਿਹਾ ਮੈਨੂੰ ਗੱਲ ਦਾ ਪਤਾ ਕਰਨ ਦੇ ਪਹਿਲਾਂ ਕੀ ਗੱਲ ਹੈ।
ਬਾਈ ਯਾਰ, ਜੇ ਤੂੰ ਕਿਸੇ ਲੋਟੇ ਦਾ ਨਿਮੇੜ ਦੇ ਯਾਰ।
ਦੇਖ ਭੋਲੇ, ਤੂੰ ਵੀ ਸਿਆਣਾ ਹੈ, ਇਹ ਕੰਮਾਂ 'ਚ 4 ਰੁਪਈਏ ਲੱਗਦੇ ਆ।
ਹੋਰ ਯਾਰ, ਉਹ ਤਾਂ ਕੱਲੀਆਂ ਬੁੜੀਆਂ।
ਮੈਂ ਤਾਂ ਜੇਲ੍ਹ 'ਚ ਪਾਉਣੇ ਨਹੀਂ, ਤੈਨੂੰ ਪਤਾ ਮੁਲਾਜ਼ਮ ਸਾਰਾ ਚੱਲਦਾ ਅੱਜ ਕੱਲ੍ਹ ਭਰਾਵਾ।
ਤੂੰ ਯਾਰ ਜਿਵੇਂ ਤੂੰ ਕਹਿੰਦਾ ਤੂੰ ਨਿਬੇੜ ਦੇ ਕੋਈ
ਨਹੀਂ ਮੈਂ ਤਾਂ ਨਿਬੇੜ ਦੂੰ, ਤੂੰ ਦੱਸ ਕਿੰਨੇ ਲਾ ਸਕਦਾ ਭਾਈ?
4 ਰੁਪਏ ਜਿਹੜੇ ਲੱਗਣਗੇ ਯਾਰ, ਤੂੰ ਮੈਨੂੰ ਦੱਸ ਦੇ ਤੇ ਮੈਂ ਤੈਨੂੰ ਦੇ ਦੂੰਗਾ, ਤੇ ਤੂੰ ਨਿਬੇੜ ਦੇ ਕਿਸੇ ਲੋਟੇ।
ਮੇਰੀ ਗੱਲ ਸੁਣ, ਮੁਲਾਜ਼ਮ ਨੇ ਸਾਡੇ ਨਾਲ ਤੇ ਗੱਲ ਕਰ ਹੀ ਲੈਂਦੇ ਆ।
ਠੀਕ ਹੈ।
ਮੁਲਾਜ਼ਮ ਦਾ ਮੰਗਦਾ ਸੀ 40,000 ਰੁਪਈਆ।
ਅੱਛਾ ਯਾਰ।
ਹਾਂ, ਤੇਰਾ ਬਾਹਲਾ ਨਹੀਂ, ਮੈਂ 25 ਤੱਕ ਤਾਂ ਕਰਾ ਸਕਦਾ ਭਰਾਵਾ, ਇਦੋਂ ਉੱਤੇ ਤਾਂ ਫਿਰ ਨਹੀਂ।
ਯਾਰ 20,000 ਤਾਂ ਮੈਂ ਦੇ ਦੂੰਗਾ ਯਾਰ। ਤੂੰ ਥਾਣੇਦਾਰ,
ਚਲ ਉਹ ਤਾਂ ਦੇਖੋ ਮੌਕੇ ਦੀ ਮੁਲਾਜ਼ਮ ਦੀ ਗੱਲ ਹੈ, ਕੋਈ ਯਾਰ ਆਪਾਂ ਮਾਨਦਾਨ ਘਟਾ ਲਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਇੰਨਾ ਕੁ ਤਾਂ ਲੱਗਣਗੇ ਭਰਾਵਾ।
ਤੂੰ ਕਰ ਲੈ ਯਾਰ ਥਾਣੇਦਾਰ ਨਾਲ ਗੱਲ, ਚੰਗਾ।
ਬਾਕੀ ਇਹ ਗੱਲ ਕੀ ਹੈ ਨਾ, ਤੁਹਾਡਾ 20-25 ਨਾਲ ਖਹਿੜਾ ਛੁੱਟ ਜੇ ਠੀਕ ਹੈ, ਨਹੀਂ ਮੈਨੂੰ ਪਤਾ ਵੀ ਉਹ ਬੁੜੀਆਂ ਦਾ ਪਰਚਾ ਤੁਹਾਡੇ ਤੇ ਭੈੜਾ ਬਣ ਜਾਊ, ਫਿਰ ਮੇਰੇ ਹੱਥੋਂ ਗੱਲ ਟੱਪ ਜਾਊਗੀ।
ਹੋਰ ਯਾਰ।
ਹੁਣ ਤਾਂ ਮੁਲਾਜ਼ਮ ਐ ਮੇਰੇ ਨਾਲ ਖਾਂਦਾ ਪੀਂਦਾ ਕਿ ਚੱਲ ਹੱਲ ਹੋ ਜੂ ਆਪਣਾ।
ਚੱਲ ਯਾਰ, ਠੀਕ ਹੈ।
ਹਾਂ, ਸਾਡਾ ਤਾਂ ਵਿੱਚੋਂ ਬੁੱਕਲ ਖੁੱਲੀ ਹੋਈ ਹੈ।
ਚੱਲ ਕੋਈ ਗੱਲ ਨਹੀਂ ਯਾਰ, ਤੂੰ ਕਰ ਲਈ ਗੱਲ ਉਹਦੇ ਨਾਲ।
ਚੱਲ ਤੂੰ ਚੱਲ, ਮੈਂ ਕਰਦਾ ਫਿਰ ਗੱਲਬਾਤ ਨਾ, ਤੇ ਤੈਨੂੰ ਮੈਂ ਫੋਨ ਕਰੂੰਗਾ, ਪਰਿਵਾਰ ਨੂੰ ਲੈ ਕੇ ਆ ਜੀ ਜੇ ਕਈ ਵਾਰ ਗੱਲਬਾਤ ਹੋਈ ਕੋਈ ਪੰਚਾਇਤ ਤੱਕ।
ਠੀਕ ਠੀਕ ਹੈ, ਠੀਕ ਹੈ। ਨਾ ਨਾ, ਕੋਈ ਗੱਲ ਨਹੀਂ।
ਠੀਕ ਹੈ, ਮੈਂ ਕੇਰਾ ਮੈਂ ਉਹਨਾਂ ਕਰਦਾ, ਠੰਡਾ ਕਰਦਾ ਉਹਨੂੰ ਕਰਾਂ ਮੈਂ।
ਨਾ ਠੀਕ।
ਚੱਲ ਕੋਈ ਨਾ, ਟੈਨਸ਼ਨ ਨਾ ਲਈ ਤੂੰ, ਕੋਈ ਨਹੀਂ ਕਰਦੇ ਹੱਲ। ਇਹਦਾ ਜਿਹੜਾ 4 ਰੁਪਈਆਂ ਨੂੰ ਹੁੰਦਾ ਹੁੰਦਾ ਇਹੋ ਜਿਹਾ ਪੰਗਾ। ਖਾ ਲਿਆ ਕਰੋ ਚੰਗਾ, ਦਿਨੇ ਦਿਨੇ ਫਿਰਦੇ ਹੁੰਦੇ ਜਿੱਥੇ। ਕਹਿ ਮਾਤਾ ਤੁਸੀਂ ਵੀ ਆ ਗਏ?
ਵੇ ਪੁੱਤ ਕੀ ਆ ਗਈ।
ਚੱਲ ਪੁੱਤ ਘਰੇ ਚੱਲ ਤੂੰ, ਗੱਲ ਕਰ ਲਾ ਮੈਂ। ਹਾਂਜੀ ਮਾਤਾ।
ਆ ਭੋਲਾ ਵੀ ਮੈਨੂੰ ਟੱਕਰਿਆ ਸੀਗਾ, ਇੱਥੋਂ ਹੀ ਗਿਆ ਹੋ ਮੈਨੂੰ ਲੱਗਦਾ ਭੋਲਾ।
ਹਾਂ, ਆ ਕੇ ਗਿਆ ਜਿਹੜਾ ਤੁਹਾਡਾ ਰੌਲਾ ਹੋਇਆ।
ਹਾਂ, ਦੱਸ ਕੀ ਗਿਆ ਹੋਊਗਾ, ਕਿਵੇਂ ਕੀ ਕੀ ਕਹਿੰਦਾ ਤੈਨੂੰ?
ਹੂੰ। ਕਹਿਣਾ ਕੀ ਹੈ ਮਾਤਾ, ਇਹੋ ਜਿਹੇ ਕੰਮ ਤੁਹਾਨੂੰ ਪਤਾ ਹੀ ਹੈ, 4 ਰੁਪਈਆਂ ਖਾਤਰ ਹੀ ਹੁੰਦੇ ਹੁੰਦੇ ਆ, ਰੌਲਾ ਲੱਗੂ ਪੈਸੇ ਲੱਗਣ ਥਾਂ ਹੈ।
ਕੋਈ ਨੀ ਪੈਸਿਆਂ ਤੇ ਤਾਂ ਤੂੰ ਗੱਲ ਸੁਣ ਮੇਰੀ, ਅਸੀਂ ਇਕੱਲੀਆਂ ਬੁੜੀਆਂ, ਮੁੰਡਾ ਸਾਡਾ ਬਾਹਰ ਹੈ, ਸਾਡੇ ਤੇ ਨਜਾਇਜ਼ ਹੀ ਸ਼ੱਕ ਕਰੀ ਜਾਂਦੀ ਹੈ ਭੋਲੇ ਵੀ ਉਹ ਟੂਣੀ ਤੈਂ ਕਰੇ।
ਹੂੰ। ਹਾਂ ਮਾਤਾ ਦੇਖੋ, ਤੁਹਾਡੀਆਂ ਆਈਆਂ ਬੁੜੀਆਂ ਵਾਲੀਆਂ ਗੱਲਾਂ,
ਹਾਂ।
ਠੀਕ ਹੈ? ਬੁੜੀਆਂ ਵਾਲੇ ਥੋੜੀ ਥੋੜੀ ਗੱਲ 'ਚ ਤੁਸੀਂ ਕਲੇਸ਼ ਤਾਂ ਪਾ ਲਿਆ ਨਾ।
ਕਲੇਸ਼ ਤਾਂ ਵੱਧ ਗਿਆ।
ਥਾਣੇ 'ਚ ਗੱਲ ਭਾਗੀ ਇਹ।
ਥਾਣੇ 'ਚ ਗੱਲ ਬਾਗੀ, ਉਹਨਾਂ ਨੇ ਕਰਤਾ ਹੋਊਗਾ ਫੇ
ਹਾਂ, ਤੂੰ ਤੁਹਾਡੇ ਮੁੰਡੇ ਨੇ ਫੋਨ ਕਰਿਆਗਾ, ਤੁਹਾਡੀ ਦਰਖਾਸਤ ਹੈ।
ਮੁੰਡੇ ਨੇ ਕਰਤਾ ਉਧਰੋਂ। ਹਾਂ, ਸਾਡੀ ਵੀ ਦਰਖਾਸਤ ਆ ਤਾਂ ਮੈਨੂੰ ਭੇਜਿਆ ਮੁੰਡੇ ਨੇ ਵੀ ਤੂੰ ਸਰਪੰਚ ਕੋਲੇ ਵੀ ਜਾਇਆ, ਮੇਰੀ ਵੀ ਗੱਲ ਸੁਣ।
ਹਾਂ ਹੂੰ ਹੂੰ
ਇਹ ਗੱਲ ਹੁਣ ਪੁੱਤ ਤੂੰ ਸਾਡੀ ਸਾਂਭ, ਸਾਡੀਆਂ ਬੁੜੀਆਂ ਨੇ ਤਾਂ ਭਾਂਦੀ ਉਹਨਾਂ ਨੇ ਕੰਮ ਵਧਾਤਾ, ਭਾਂਦੀ ਅਸੀਂ ਗੱਲ ਵਧਾ ਲਈ।
ਮਾਤਾ ਗੱਲ ਸੁਣ ਮੇਰੀ, ਗੱਲ ਤਾਂ ਮੈਂ ਸਾਂਭ ਲੂੰਗਾ, ਹੁਣ ਤੈਨੂੰ ਵੀ ਪਤਾ ਹੈ।
ਹਾਂ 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 ਹਾਂ।
ਉਹਨੇ ਤਾਂ ਫੋਨ ਕਰਤਾ ਕੱਲਾ, ਮੁਲਾਜ਼ਮ 4 ਰੁਪਈਆਂ ਤੋਂ ਬਿਨਾਂ ਕਿਉਂ ਆਉਂਦੇ ਆ?
ਪੈਸਾ ਪੁੱਤ ਸਾਨੂੰ ਕਹਿ ਤਾ ਮੁੰਡੇ ਨੇ।
ਕਹੇ ਤਾਂ ਨਾ ਕੋਈ ਨਹੀਂ, ਭੋਲੇ ਨੇ ਵੀ ਦਿੱਤੇ ਆ 4 ਰੁਪਈਏ, ਉਹ ਵੀ ਉਹਨਾਂ ਦੇ ਉੱਤੋਂ ਦੀ ਨਾ ਹੋ ਜਾਣ, ਆਪਾਂ ਆਪਦਾ ਗੱਲ ਕਰ ਲਈਏ।
ਹਾਂ, ਕਹੇ ਹੈ। ਮੈਂ 10 ਰੁਪਏ ਵੱਧ ਹੀ ਦੂੰ ਭੋਲੇ ਤੋਂ, ਘੱਟ ਨਹੀਂ ਦਿੰਦੀ।
ਮੈਂ ਤੈਨੂੰ ਕਹਿ ਤਾ ਵੀ ਤੇਰਾ ਲੱਗੂਗਾ 30,000 ਰੁਪਈਆ।
ਕੋਈ ਨਹੀਂ ਬਈ, ਤੇ ਐਂ ਕਰੀ ਸੁਣ, ਗੱਲ ਸੁਣ ਪੁੱਤ, ਤੂੰ ਮੇਰਾ ਪੁੱਤ ਹੀ ਹੈਗਾ।
ਹਾਂ ਹੂੰ ਹੂੰ ਹੂੰ
ਹੁਣ ਅੱਜ ਕੱਲ੍ਹ ਦੇ ਛੋਟੀ ਉਮਰ 'ਚ ਸਰਪੰਚ ਬਣ ਜਾਂਦੇ।
ਹਾਂ,
ਤੇ ਪੁੱਤ ਐਂ ਦੇਖ, ਬਿਨ ਗੱਲ ਤੋਂ ਜਿਹੜੇ ਮੇਰੇ ਤੇ ਨਾ ਲੰਘਦੇ ਟੱਪਦੇ ਨੂੰ ਸਾਨੂੰ ਗਾਂ ਦਿੰਦੀਆਂ ਨੇ, ਗਲੀ 'ਚੋਂ ਸਾਨੂੰ ਲੰਘਣੋਂ ਹਟਾਤਾ। ਇਹ ਗੱਲ ਦਾ ਹੱਲ ਕਰ ਭਈ।
ਉਹ ਮੈਂ ਮੁਲਾਜ਼ਮ ਨੂੰ ਕਹਿ ਦੂੰ ਆਪੇ ਲਾ ਲਾ ਸਿੱਟੂ ਉਹ, ਠੀਕ ਹੈ?
ਇਹ ਗੱਲ ਹਾਂ ਚ ਬੇਇੱਜ਼ਤੀ ਕਰਾ ਦੀ ਪੁੱਤ।
ਬੇਇੱਜ਼ਤੀ ਕਰਾ ਦੂੰ ਤੇਰੇ ਸਾਹਮਣੇ, ਤੇ ਡਾਂਗ ਤਾਂ ਕਿਸੇ ਦੇ ਵੱਜਦੀ ਨਹੀਂ, ਤੈਨੂੰ ਵੀ ਪਤਾ ਹੈ।
ਤੇ ਫਿਰ ਬੁੜੀਆਂ ਦਾ ਪਰਚਾ ਭੈੜਾ ਹੈ।
ਉਹ ਤਾਂ ਉਹ ਬਰਾਬਰ ਵੜਨਗੀਆਂ, ਤੁਸੀਂ ਵੀ ਤੁਰੀਆਂ ਫਿਰੋਗੇ, ਉਹ ਵੀ ਤੁਰੀਆਂ ਫਿਰਨਗੀਆਂ।
ਹਾਂ ਬਰਾਬਰ, ਹਾਂ ਤੁਰੀਆਂ ਫਿਰਾਂਗੇ, ਸਾਡਾ ਫੈਸਲਾ ਕਰੋ।
ਤੁਸੀਂ ਮੈਂ ਆਪੇ ਕਰਾ ਦੂੰ, ਮੁਲਾਜ਼ਮ ਨਾਲ ਮੇਰੀ ਗੱਲ ਹੋ ਗਈ, ਉਹ ਸ਼ਾਇਦ ਸ਼ਾਮ ਤੱਕ ਆਊਗਾ ਇੱਥੇ, ਤੇ ਇੱਥੇ ਆਪਣੇ ਘਰੇ ਸੱਦ ਕੇ ਤੁਹਾਡੇ ਸਾਰਿਆਂ ਦੀ ਗੱਲ ਕਰਾ ਦੂੰਗਾ।
ਹਾਂ ਠੀਕ ਹੈ ਪੁੱਤ, ਕੋਈ ਨਹੀਂ। ਹਾਂ ਪੁੱਤ, ਸਾਡੇ ਘਰ ਹੀ ਇਕੱਠੇ ਹੋ ਜਾਓ ਕੋਈ ਗੱਲ ਨਹੀਂ।
ਤੇ ਪੈਸਿਆਂ ਬਾਰੇ ਮੁਲਾਜ਼ਮ ਨਾਲ ਗੱਲ ਨਾ ਕਰੀ, ਮੈਂ ਆਪੇ ਕਰ ਲੂੰ ਗੱਲ ਆਪੇ।
ਕੋਈ ਨਹੀਂ ਪੁੱਤ, ਤੂੰ ਦੇ ਦੀ, ਆਪੇ ਦੇ ਦੀ, ਪਹਿਲੇ ਥਾਣੇ 'ਚ ਵੀ ਤੂੰ ਹੀ ਦੇ ਦੀ, ਅਸੀਂ ਤਾਂ ਤੈਨੂੰ ਫੜਾਉਣੇ ਆ।
ਚੰਗਾ, ਆਪੇ ਦੇ ਦੂੰ ਮੈਂ, ਆਪੇ ਦੇ। ਚੰਗਾ ਚੰਗਾ, ਤੁਸੀਂ ਜਾਓ ਬੇਫਿਕਰ ਕੋਈ। ਅਸੀਂ ਤਾਂ ਕਹਿੰਦੇ ਇਹੋ ਜਿਹੇ ਰੌਲੇ ਹੁੰਦੇ ਰਹਿਣ, ਫੇਰ ਹੀ ਸਾਡੇ ਤੇ ਚਾਰ ਮੁਲਾਜ਼ਮਾਂ ਦੇ ਜੇਬਾਂ ਭਰਨਗੀਆਂ।
ਹਾਂਜੀ, ਸੰਦੀਪ ਸਿੰਘ ਕਨੀਓ ਕੌਣ ਹੈ ਜੀ?
ਹਾਂ ਪੁੱਤ, ਮੈਂ ਹੀ ਆ ਸੰਦੀਪ ਦੀ ਮੰਮੀ ਆ ਮੈਂ ਤਾਂ।
ਅੱਛਾ ਅੱਛਾ, ਇਹ ਭੋਲਾ ਸਿੰਘ ਦੀ ਪਾਰਟੀ ਹੈ।
ਇਹ ਭੋਲੇ ਕਿਆ ਮੰਨਿਓ ਆ ਗਏ। ਹਾਂ ਹਾਂ
ਹਾਂਜੀ,
ਕੀ ਰੌਲਾ ਮਾਤਾ ਤੁਹਾਡਾ?
ਵੇ ਪੁੱਤ, ਕਾਹਦਾ ਰੌਲਾ ਹੋਣਾ ਸੀ ਬੁੜੀਆਂ ਦਾ?
ਹੂੰ।
ਇਹਨਾਂ ਦੇ ਬਾਹਰ ਗਏ ਕਿਤੇ ਔੜਕ ਕੇ ਡਿੱਗ ਪਈ, ਕੂੜਾ ਕਾੜਾ ਮਾੜਾ ਮੋਟਾ ਉੱਥੇ ਹੀ ਸੁੱਟ ਕੇ ਮੁੜਿਆ ਈ, ਜਿਹੜੀ ਗੱਲ ਮੈਂ ਸੱਚੀ ਦੱਸੂਗੀ। ਮੁੜ ਕੇ ਦੂਜੇ ਦਿਨ ਟੂਣਾ ਵੀ ਕਹਿੰਦੀ ਤੂੰ ਕਰ ਗਈ।
ਅੱਛਾ,
ਚੱਲ ਕੂੜਾ ਤਾਂ ਮੈਂ ਮੰਨੀ ਜਾਨੀ ਐ, ਉਹ ਟੂਣੇ ਆਈ ਗੱਲ ਗਲਤ ਹੈਗੀ।
ਚਲੋ ਮੈਨੂੰ ਤਾਂ ਸਰਪੰਚ ਸਾਹਿਬ ਨੇ ਰੋਕਤਾ ਸੀ ਇੱਕ ਵਾਰ, ਤੇ ਨਹੀਂ ਤਾਂ ਮੈਂ ਸਾਰਿਆਂ ਨੂੰ ਥਾਣੇ 'ਚ ਬੁਲਾ ਕੇ ਉੱਥੇ ਸਮਾਰ ਕੇ ਤੁਹਾਡੇ ਨਾਲ ਉਹ ਕਰਨਾ ਸੀਗਾ।
ਹਾਂ ਹਾਂ ਹਾਂ।
ਠੀਕ ਹੈ, ਜਿਹੜੀ ਕੋਈ ਗੱਲਬਾਤ ਮਾੜੀ ਮੋਟੀ ਹੈਗੀ ਹੈ, ਸਰਪੰਚ ਸਾਹਿਬ ਜਿਵੇਂ ਕਰਦੇ ਆ ਉਵੇਂ ਪੁੱਛੋ, ਜੇ ਤੁਹਾਡਾ ਸਮਝੌਤਾ ਹੁੰਦਾ
ਕੋਈ
ਮਾਤਾ ਜੀ ਗੱਲ ਸੁਣੋ ਮੇਰੀ ਇੱਕ, ਇਹ ਤਾਂ ਠੀਕ ਹੈ ਜਨਾਬ ਚੰਗਾ ਹੈ, ਨਹੀਂ ਮੈਨੂੰ ਆਪਣੇ ਪਿੰਡ ਦੀ ਇੱਜ਼ਤ ਥਾਣੇ 'ਚ ਰੁਲਦੀ
ਤਾਂ ਠੀਕ ਹੈ।
ਚੱਲ ਪੁੱਤ, ਹਾਂ ਪਤਾ ਹੀ ਕਹਿੰਦੇ ਨਿਬੜੇ।
ਚੰਗੀ ਨਹੀਂ ਲੱਗਦੀ। ਮੈਂ ਤਾਂ ਫਿਰ ਵੀ ਇਹ ਸੋਚਿਆ ਵੀ ਪਿੰਡ ਦੀਆਂ ਬੁੜੀਆਂ ਚੱਲ ਥਾਣੇ 'ਚ ਕਾਹਨੂੰ ਜਾਣੀਆਂ ਭੁੱਲ ਸਿਆ, ਤੁਹਾਡੀ ਵੀ
ਹਾਂ
ਇਹ ਤਾਂ ਹੈ ਹੀ,
ਬੇਇੱਜ਼ਤੀ ਹੋਈ ਜੀ ਹੈ, ਮੇਰਾ ਪਿੰਡ ਵੀ ਮੇਰਾ ਪਰਿਵਾਰ ਹੈ ਹਨਾ।
ਇਹ ਤਾਂ ਹੈ ਹੀ।
ਇਹਦਾ ਹੈ
ਇਹਦਾ ਜਨਾਬ ਚੰਗੇ ਆ, ਚੱਲ ਆਪਣੇ ਕੋਲ ਘਰੇ ਆ ਗਏ, ਨਹੀਂ ਥਾਣੇ 'ਚ ਤੁਹਾਡੇ ਉੱਥੇ ਦੇਖ ਲੈ ਕੀ ਕੋਈ ਜਲੂਸ ਨਿਕਲਦਾ।
ਬਾਕੀ ਬਾਹਰ ਚ ਬਾਹਰ ਐ ਲੜਦੇ ਸੋਹਣੇ ਨਹੀਂ ਲੱਗਦੇ।
ਭੋਲੇ, ਫਿਰ ਤੂੰ ਸਿਆਣਾ ਸੋਥਾ ਹੈ, ਤੂੰ ਵੀ ਕਹਿ ਹੁੰਦਾ ਬੁੜੀਆਂ ਨੂੰ,
ਜਨਾਬ ਗੱਲ ਸਿੱਧੀ ਹੈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ,
ਮੇਰਾ ਸਮਝਾਇਆ ਕੀ ਕਰਨਗੇ?
ਤੂੰ ਵੀ ਕਹਿਣਾ ਸੀ ਮਾੜਾ ਮੋਟਾ।
ਪਹਿਲਾਂ ਇੱਕ ਮਿੰਟ ਗੱਲ ਸੁਣ ਲਓ।
ਹੂੰ।
ਗੱਡੀ ਹੁਣ ਬੁਲਾ ਲੂੰ ਨਾ, ਮੈਂ ਬਣਾਉ ਲੇਡੀ ਪੁਲਿਸ ਬੁਲਾਊਂ, ਨਾਲ ਦੀ ਨਾਲ ਲੈ ਜਾਂਗੇ ਚੱਕ ਕੇ। ਗੱਲ ਸੁਣ ਕੇ ਸ਼ਾਂਤੀ ਨਾਲ ਗੱਲ ਕਰੋ ਜਿਹੜੀ ਹੈਗੀ ਹੈ,
ਨਹੀਂ
ਤੇ ਉਹ ਬੁੜੀਆਂ ਵਾਲਾ ਕੰਮ ਨਾ ਕਰਿਓ ਵੀ ਕਿਚ ਕਿਚ ਵਿੱਚ ਬੋਲੀ ਚੱਲਿਓ।
ਰੌਲਾ ਨਿਬੇੜਨ ਵਾਲੀ।
ਕੋਈ ਨੀ, ਫਿਰ ਮੈਨੂੰ ਕੋਈ ਗੱਲ ਤਾਂ ਕਹਿਣ ਦੇ ਮਾੜੀ ਮੋਟੀ।
ਹਾਂ ਹਾਂਜੀ ਬੋਲੋ ਬੋਲੋ।
ਭੋਲੇ, ਹੁਣ ਤੇਰਾ ਹੱਕ ਨਹੀਂ ਸੀਗਾ ਘਰੇ ਰੋਕਣ ਦਾ ਸੀ? ਕੱਲੀਆਂ ਬੁੜੀਆਂ ਸਾਨੂੰ ਢਾਉਂਦੀਆਂ ਨੇ ਇਹ।
ਮੈਨੂੰ ਕੀ ਪਤਾ ਤੁਸੀਂ ਕਾਹਦੇ ਪਿੱਛੇ ਲੜਦੇ ਹੋ।
ਇਹਨੂੰ ਪੁੱਛੋ, ਤੇਰੀ ਨੂੰਹ ਨੂੰ ਤੇ ਤੇਰੀ ਬਹੂ ਨੂੰ ਪੁੱਛੋ।
ਹਾਂਜੀ ਭਾਈ ਤੁਸੀਂ ਦੱਸੋ ਕੀ ਗੱਲ ਆ ਤੁਹਾਡੀ?
ਬਈ ਇਹ ਰੋਜ਼ ਤਾਂ ਸਾਡੇ ਵਾਰ ਮੂਹਰੇ ਕੂੜਾ ਸਿੱਟਿਆ ਹੁੰਦੀਆਂ ਨੇਗੀਆਂ, ਫੇਰ ਕਦੇ ਟੂਣਾ ਕਰਿਆ ਆਈਆਂ ਸਾਡੇ ਬਾਹਰ ਅੱਗੇ, ਤੇ ਫਿਰ ਸਾਨੂੰ ਨਹੀਂ ਘਰ ਚਾਹੀਦਾ ਹੈਗਾ ਗਾ, ਸਾਨੂੰ ਨਹੀਂ ਲੋੜ ਹੈਗੀ ਆਪਦੇ ਘਰ ਦੀ।
ਹੂੰ ਲੈ ਵੀ ਇਹ ਤਾਂ ਦੂਜੂ ਹੋ ਗਿਆ ਕੰਮ ਇਹਨਾਂ ਦਾ, ਇਹਨਾਂ ਤਾਂ ਉਹੀ ਕਿਚ ਕਿਚ ਸਟਾਰਟ
ਭੈਣੇ, ਤੈਨੂੰ ਪੱਕਾ ਪਤਾ ਹੈ?
ਹਾਂ, ਮੈਨੂੰ ਪੱਕਾ ਪਤਾ ਗਾ, ਮੈਂ ਦੇਖਿਆ ਗਾ ਤੁਹਾਨੂੰ।
ਹੋ ਗਈ। ਤੂੰ ਐਂ ਕਰ, ਗੱਡੀ ਨੂੰ ਬੋਲ ਮਾਰ ਯਾਰ, ਇਹਨੂੰ ਲੈ ਕੇ ਜਾ ਪਰਾਂ।
ਇੱਕ ਮਿੰਟ ਪੁੱਤ, ਇਹ ਸਾਨੂੰ ਗੱਲ ਕਰ ਨਾ।
ਮੈਂ PCR ਨੂੰ ਫੋਨ ਕਰਦਾ।
ਇੱਕ ਮਿੰਟ ਪੁੱਤ, ਇੱਥੇ ਨਿਬੜ ਜੂ। ਗੱਲ ਸੁਣ ਮੇਰੀ, ਤੂੰ ਪੰਚਾਇਤ 'ਚ ਬੈਠਿਆ, ਆਪਾਂ ਨਿਬੇੜ ਕੇ ਇੱਥੇ ਹੀ ਜਾਵਾਂਗੇ।
ਹੂੰ।
ਤੈਨੂੰ ਪੱਕਾ ਪਤਾ ਵੀ ਟੂਣਾ ਮੈਂ ਕਰਿਆ?
ਹਾਂ, ਪੱਕਾ ਪਤਾ ਸਾਨੂੰ, ਤੁਸੀਂ ਕਰ ਦੇਣਾ, ਤੁਹਾਡੇ ਬਿਨਾਂ
ਸੌ ਖਾਏਂਗੇ? ਸੌ ਖਾ
ਭਾਈ ਸੌ ਸਿਰ ਤੋਂ ਹੋ ਜੂਗੀ ਤੇ ਫਿਰ ਇਹ ਤਾਂ ਕੋਈ ਗੱਲ ਨਹੀਂ ਬਣੀ।
ਕੋਈ ਨਹੀਂ ਕਰਦਾ। ਨਾ ਬਾਈ, ਅਸੀਂ ਨਹੀਂ ਖਾਂਦੇ ਸੌਹਾਂ ਸੂਹਾਂ।
ਫਿਰ ਝੂਠੀਆਂ ਤੂੰ ਜਦੋਂ ਸਹੁੰ ਨਹੀਂ ਖਾਂਦੀ, ਤੇ ਫਿਰ ਜਦੋਂ ਸਹੁੰ ਨਹੀਂ
ਕਿਉਂ ਝੂਠੀ ਹੈਗੀ, ਦੇਖਦੀ ਰਹੀ ਆ ਤੈਨੂੰ।
ਜੇ ਭਾਈ ਤੁਸੀਂ ਇਹਨੂੰ ਕਿਹਾ ਤਾਂ ਫਿਰ ਸਹੁੰ ਦੇ ਦਿਓ।
ਖਾਂਦੀ ਤੂੰ, ਹਾਂ ਫਿਰ ਸਹੁੰ ਖਾ ਜੇ ਮੈਂ ਕਰਿਆ ਟੂਣਾ।
ਨਾ, ਅਸੀਂ ਨਹੀਂ ਖਾਂਦੇ ਸੌਹਾਂ ਬਾਈ।
ਉਹ ਸਰਪੰਚ ਯਾਰ, ਕਿਉਂ ਮੈਂ ਲਾਲਾ ਲਾਲਾ ਕੀਤੀ ਐ? ਤੂੰ ਸਾਡਾ ਰਾਜੀਨਾਮਾ ਲਿਖ ਤੇ ਸਾਨੂੰ ਜਾਣ ਦੇ। ਕਿਉਂ ਉੱਥੇ ਥਾਣਾ 'ਚ ਤੁਰੇ ਫਿਰਾਂਗੇ, ਉੱਥੇ ਕਚਹਿਰੀਆਂ 'ਚ ਤੁਰੇ
ਭੋਲੇ ਕੋਈ ਨਹੀਂ।
ਬਾਈ ਗੱਲ ਸੁਣ ਭੋਲੇ, ਰਾਜੀਨਾਮਾ ਮੈਂ ਲਿਖਾ ਦੂੰ, ਕੱਲ ਨੂੰ ਫੇਰ ਕਿਚ ਕਿਚ ਕਰਨੀ ਆ,
ਫਿਰਾਂਗੇ।
ਹਾਂ
ਮੁਲਾਜ਼ਮ ਮੈਨੂੰ ਆਖੂ ਟਕਾ ਤੇ।
ਮੈਂ ਬੈਠਾ ਯਾਰ, ਇਧਰੋਂ ਤਾਂ ਮੈਂ ਨਹੀਂ ਉਹ ਕਰਨ ਦਿੰਦਾ।
ਮੈਨੂੰ ਜ਼ਬਾਨ ਦੇ ਦਿਓ ਭਾਈ, ਮੈਂ ਤੁਹਾਡਾ ਰਾਜੀਨਾਮਾ ਕਰਾ ਦੇਣਾ, ਨਹੀਂ ਪਰਚਾ ਦੇ ਦੇ ਭਾਈ, ਸਿੱਧੀ ਗੱਲ ਹੈ।
ਪੁੱਤ, ਮੇਰੀ ਗੱਲ ਜਮਾ ਨਿਬੜੂ ਆਪਣੇ ਇੱਥੇ ਨਿਬੇੜ ਲਾਂਗੇ। ਭੋਲੇ, ਮਾੜਾ ਮਾਟਾ ਅਸੀਂ ਕੱਲੀਆਂ ਇਹਨੂੰ ਖਿੱਚ ਪਈ ਕਿਉਂ ਕਰਦੀ ਐ ਸਾਡੇ ਬਾਹਰ ਗਏ ਆ ਕੇ ਹੈ?
ਐਵੇਂ ਤੁਸੀਂ ਮਾੜੀ ਮਾੜੀ ਗੱਲ ਪਿੱਛੇ ਨਾ ਲੜਿਆ ਕਰੋ, ਬਾਹਰ ਚ ਬਾਹਰ ਐ
ਫਿਰ ਜਦੋਂ ਇਹ ਨਹੀਂ ਹਟਦੀਆਂ ਹੈਗੀਆਂ, ਸਾਰਾ ਦਿਨ ਇਹ ਕਰੀ ਜਾਂਦੀਆਂ ਬਹਿਰ ਤਾਂ।
ਬਾਹਰ ਗਏ ਬਾਹਰ ਆਪਣਾ, ਆਪਾਂ ਨੂੰ ਸਰਨਾ ਨਹੀਂ, ਆਪਾਂ ਇੱਕੋ ਜਿਹੇ ਹੋ ਜਾਂਗੇ।
ਉੱਥੇ ਫਿਰ ਹੁਣ
ਆਪਾਂ ਸਰਪੰਚ ਤੱਕ ਆਪਾਂ ਕੀ ਲੈਣ ਜਾਣਾ ਜੇ ਆਪਾਂ ਉੱਥੇ ਨਿਬੜ ਜਾਂਦੀਆਂ? ਕਿਉਂ ਜਾਂਦੀਆਂ ਆਪਾਂ ਸਰਪੰਚਾਂ ਤੱਕ ਹੈ?
ਇਹ ਤੁਹਾਡੇ ਅਕਲ 'ਚ ਹੋਣਾ ਹੈ, ਪਹਿਲਾਂ ਨਹੀਂ ਤੁਸੀਂ ਆਇਆ ਕੁਛ।
ਮਾੜਾ ਮੋਟਾ ਅਕਲ ਨੂੰ ਹੱਥ ਮਾਰ
ਅਸੀਂ ਤਾਂ ਦੋਨੇ ਘਰ ਹੈਗੇ ਆ ਵਧੀਆ, ਬਾਹਰ ਚ ਬਾਹਰ ਵਰਤਾਂਗੇ। ਗੱਲ ਕਰ ਸਰਪੰਚ ਨੂੰ, ਇਹਨੂੰ ਵੋਟ ਨਹੀਂ ਪਾਉਂਦੇ ਹੁਣ ਦੋਨੇ ਘਰ ਇਦੋਂ ਬਾਅਦ।
ਲੈ ਭਾਈ ਵੋਟ ਵਾਲੀ ਦੇਖ ਲਓ ਰਾਜੀਨਾਮਾ, ਫਿਰ ਤਾਂ ਤੁਸੀਂ ਪਰਚਾ ਦੇ ਪਰਾਂ ਯਾਰ, ਯਾਰ
ਚਲੋ ਮੈਂ ਉਹ ਕਰਦਾ।
ਅਸੀਂ ਤਾਂ ਬਾਈ ਦੋਨੇ ਘਰ ਵਰਤਾਂਗੇ, ਸਾਡਾ ਤਾਂ ਦੋਨਾਂ ਘਰਾਂ
ਪਹਿਲਾਂ ਤਾਂ 4 ਦਿਨਾਂ 'ਚ
ਪਰਚਾ ਦਵਾ ਦਈਏ ਭੋਲੇ,
ਦਾ ਰਾਜੀ ਬੰਦਾ ਹੋ ਜੂ।
ਕਿਉਂ ਦਵਾ ਦੇ ਯਾਰ ਪਰਚਾ?
ਪਹਿਲਾਂ
ਇਹ ਤਾਂ ਹਜੇ ਮੈਨੂੰ ਸ਼ਾਮ ਪਾਈ ਜਾਂਦੀਆਂ।
ਨਾ ਕਹਿ ਆਪਣਾ ਸਾਹਿਬ।
ਤੂੰ ਚੁੱਪ ਕਰਕੇ ਬਹਿ ਜਾ,
ਕਿਉਂ ਚੁੱਪ ਕਰਕੇ ਬਹਿ ਜਾ?
ਇੱਕ ਮਿੰਟ, ਇੱਕ ਮਿੰਟ, ਜ਼ਿਆਦਾ ਬੋਲਣ ਦੀ ਲੋੜ ਨਹੀਂ, 2 ਮਿੰਟਾਂ 'ਚ ਸਿੱਧੇ ਕਰ ਦੂੰ। ਪਹਿਲਾਂ ਤੁਹਾਨੂੰ ਇਹ ਨਹੀਂ ਪਤਾ ਵੀ ਪੰਚਾਇਤ 'ਚ ਬੈਠੇ ਕਿਸੇ ਨੇ ਸਿਖਾਇਆ ਨਹੀਂ ਬੋਲਣਾ ਕਿਸੇ ਨੇ।
ਚੁੱਪ ਕਰਕੇ ਬਹਿ ਜਾ।
ਉਹੀ ਘਰ ਵਾਲਾ ਬਾਰ ਬਣਾ ਰੱਖਿਆ, ਇੱਕ ਦੂਜੇ ਨੂੰ ਮੂੰਹ ਚੱਕ ਕੇ ਬੋਲੀ ਜਾਂਦੀਆਂ।
ਸਰਪੰਚ ਤੂੰ ਉਹ ਕਰ, ਮੈਨੂੰ ਜਾਣ ਦੇ, ਘੰਟੇ ਲਾਉਣਾ।
ਉਹ ਕਾਹਨੂੰ ਯਾਰ, ਕਾਹਨੂੰ ਯਾਰ, ਰਹਿਣ
ਚੱਲ
ਨਹੀਂ,
ਦੇ। ਨਹੀਂ ਨਹੀਂ, ਬੈਠ ਬੈਠ, ਉਹ ਪਿੰਡ ਦਾ ਕੰਮ ਹੈ ਯਾਰ, ਮੇਰੀ ਫੇਰ ਵੀ ਬੇਇੱਜ਼ਤੀ ਹੈ
ਚੱਲ ਭੋਲੇ ਨਵੇੜ, ਤੂੰ
ਨਿਬੇੜ ਦੇ,
ਚੀਜ਼ 'ਚ ਯਾਰ।
ਨਵੇੜ
ਕੋਈ ਨਹੀਂ ਗੱਲ ਨਹੀਂ, ਕੋਈ ਗੱਲ ਨਹੀਂ ਜਨਾਬ, ਕੋਈ ਗੱਲ ਨਹੀਂ।
ਤੂੰ ਇਹਨਾਂ ਦਾ ਐਂ ਕਰ, ਸਾਈਨ ਕਰਾ ਯਾਰ, ਨਿਬੇੜ
ਤਰੀਕਾ ਤਾਂ ਹੋਵੇ ਕੋਈ ਗੱਲ ਕਰਨ ਦਾ।
ਇਹਨਾਂ ਸਾਈਨ ਕਰਾ ਯਾਰ, ਨਿਬੇੜ ਪਰਾਂ। ਇਹਨਾਂ ਤਾਂ ਉਹੀ ਬੁੜੀਆਂ ਵਾਲਾ ਕੰਮ ਹੈ।
ਤੂੰ ਗੱਲ ਕਰ, ਰਾਜੀਨਾਮਾ ਲਿਖਾਓ, ਕੀ ਨਾਂ ਤੇ ਕਿਵੇਂ ਲਿਖਣਾ ਹੈ।
ਬਸ ਤੁਸੀਂ ਸੰਦੀਪ ਨੇ ਦਰਖਾਸਤ ਸੀਗੀ, ਭੋਲਾ ਸਿੰਘ ਜ਼ਿੰਮੇਵਾਰੀ ਲੈਂਦਾ ਹੈ।
ਇੱਕ ਦੂਜੇ ਤੋਂ ਮਾਫੀ ਮੰਗੋ, ਇੱਕ ਦੂਜੇ ਨੂੰ ਬੁਲਾਓ। ਕਿਚ ਕਿਚ ਤੁਸੀਂ ਘੰਟੇ ਬਾਅਦ ਫੇਰ ਸ਼ੁਰੂ ਕਰ ਦੇਣੀ ਆ।
ਪਹਿਲਾਂ ਸਾਡਾ ਕਰ ਲੈ ਫੈਸਲਾ, ਨਵੇੜ ਦੇ, ਫੇਰ ਕਰਦੇ ਅਸੀਂ ਸਰਪੰਚ ਨਾਲ ਗੱਲ।
ਹਾਂ,
ਪਹਿਲਾਂ ਤੂੰ ਸਾਡਾ ਰਾਜੀ ਬੰਦਾ ਕਰ ਦੇ।
ਦੱਸੋ।
ਸਾਡੇ ਕੋਲੇ ਮਾਤਾ ਹੋਰ ਕੰਮ ਨਹੀਂ ਕੋਈ, ਅਸੀਂ ਇਸੇ ਕੰਮ 'ਚ ਹੀ ਬੈਠੇ ਰਵਾਂਗੇ।
ਚੱਲ ਨਿਬੇੜ ਸਾਡਾ ਰਾਜੀਨਾਮਾ ਪੁੱਤ, ਨਿਬੇੜੋ, ਫੇਰ ਕੋਈ ਨਹੀਂ ਘਰ ਦੀ ਗੱਲ ਅਸੀਂ ਤੇਰੇ ਨਾਲ ਫੇਰ ਕਰਾਂਗੇ ਬਾਤ।
ਤੂੰ ਚੁੱਪ ਕਰਕੇ ਰਾਜੀਨਾਮਾ ਲਿਖੋ। ਹਾਂ ਫੇਰ ਕਰ ਲੈ ਮੇਰੇ ਨਾਲ ਕੋਈ ਜਦੋਂ ਮਰਜ਼ੀ ਮੇਰੇ ਨਾਲ ਗੱਲ ਕਰ ਲੈ।
ਚੱਲ ਸਾਡਾ ਫੈਸਲਾ ਕਰ ਦੇ।
ਤੁਸੀਂ ਰਾਏ ਲਿਖੋ ਜੀ ਇਹਨਾਂ ਦਾ ਨਾਮ।
ਸਾਡਾ ਰਾਜੀਨਾਮਾ ਹੋ ਗਿਆ, ਨਿਬੜ ਗਿਆ, ਕੋਈ ਨਹੀਂ, ਬਾਹਰ ਤੇ ਬਾਹਰ ਹੈ, ਇੱਕ ਦੂਜੇ ਬਿਨਾਂ ਸਰਦਾ ਨਹੀਂ ਸਾਨੂੰ। ਦੁੱਖ ਸੁੱਖ ਚ ਇਹੀ ਖੜਨਗੇ। ਚੱਲ ਜਿਹੜਾ ਕੁਛ ਕਹੇ ਤੱਕ ਸਿਰ ਮੱਥੇ।
ਸੰਦੀਪ ਸਿੰਘ ਨੂੰ ਮੇਰੀ ਦਰਖਾਸਤ ਸੀਗੀ, ਭੋਲਾ ਸਿੰਘ ਪਰਿਵਾਰ ਮਾਫੀ ਮੰਗਦਾ ਹੈ।
ਹਾਂ ਹਾਂ,
ਠੀਕ ਹੈ, ਸਾਰੀ ਪੰਚਾਇਤ 'ਚ ਗਵਾਹ ਗਈ ਤੇ ਕੋਈ ਦਿੱਕਤ ਨਹੀਂ, ਤੁਸੀਂ ਕਰਵਾ ਲਓ ਸਾਈਨ, ਬਸ ਨਿਬੇੜੋ।
ਠੀਕ ਹੈ।
ਤੁਹਾਡਾ ਰਾਜੀਨਾਮਾ ਤਾਂ ਹੋ ਗਿਆ, ਠੀਕ ਹੈ। ਮੇਰੇ ਨਾਲ ਭਾਈ ਖੁੰਦਕ ਆ, ਤੁਸੀਂ ਮੂੰਹ ਕੱਢ ਲਓ।
ਕੋਈ ਖੁੰਦਕ ਨਹੀਂ ਸਰਪੰਚ, ਐ ਤਾਂ ਮੈਂ ਮਰੀ ਜਾਂਦੀ ਐ ਭਕਾਈ ਯਾਰ, ਇਹਨੂੰ ਕੀ ਸੂਹ ਐ।
ਲਓ ਜੀ, ਕਰੋ ਸਾਈਨ।
ਠੀਕ ਹੈ ਨਾ ਭੋਲਾ ਸਿੰਘ ਸਾਈਨ ਕਰ।
ਇਧਰੋਂ ਵੀ ਕਰਾਓ।
ਲਓ ਭਾਈ, ਤੁਸੀਂ ਵੀ ਕਰੋ।
ਬਹੁਤ ਮਿਹਨਤ ਨਹੀਂ ਕਰਨੇ ਆਵੇ।
ਕੁੜੀ ਆਹ ਤੋਂ ਕਰਵਾ ਨੂੰ ਤੋਂ ਭਾਈ। ਜਨਾਬ, ਫਿਰ ਆਪਾਂ ਕਰਦੇ ਹਾਂ ਗੱਲਬਾਤ ਨਾ।
ਚਲੋ ਠੀਕ ਆ, ਆ ਜਾਓ ਤੁਸੀਂ।
ਹਾਂ, ਮੈਂ ਉੱਥੇ ਆਪਾਂ ਹੱਥ ਨੇ ਮਿਲ ਕੇ ਕਰ ਦਾਂਗੇ ਗੱਲ।
ਹਾਂ, ਥਾਣੇ 'ਚ ਹੀ ਆ ਜਾਓ, ਚੰਗਾ।
ਠੀਕ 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 ਠੀਕ।
ਹਾਂ ਮੰਮੀ,
ਆ ਜਾ, ਆ ਕਰਸੀ ਜੀ ਮਾਰ ਆ ਚਟਨੀ ਚਟਨੀ।
ਕਰਸੀ ਤਾਂ ਮੈਂ ਮਾਰਦੀ ਹੈਗੀ। ਮੈਂ ਤਾਂ ਤੈਨੂੰ ਐ ਕਹਿੰਦੀ ਸੀਗੀ,
ਹਾਂ, ਦੱਸ ਕੀ ਕਹਿੰਦੀ ਸੀਗੀ?
ਉਹ ਤਾਂ ਮੈਂ ਕਿਹਾ ਆਪਾਂ ਲੜਾਈ 'ਚ ਕੀ ਕੱਢਿਆ, 20-30 ਹਜ਼ਾਰ ਰੁਪਏ ਲਾ ਕੇ ਆਪਾਂ ਉਹਦੇ ਘਰੇ ਬਹਿ ਗਈਆਂ।
ਹਾਂ,
ਕੀ ਕਰਿਆ ਉਹਨਾਂ ਨੇ, ਰਾਜੀਨਾਮੇ ਨਾਮੇ ਤੇ ਗੱਲ ਫੇਰ ਨਿਬੜ ਗਈ। ਹੋਰ ਐਵੇਂ ਨਾਲ ਤਾਂ ਆਪਾਂ 20-30 ਹਜ਼ਾਰ ਰੁਪਇਆ ਗਾਲ ਲਿਆ। ਨਹੀਂ ਐਂ ਤਾਂ ਉਹ ਕਮਾਉਂਦਾਗਾ, ਦੇਖ ਉੱਥੇ ਕਮਾਉਣੇ ਕਿਹੜਾ ਸੌਖੇ ਪਏ ਹੈਗੇ। ਆਪਾਂ ਮਿੰਟ 'ਚ 20-30 ਹਜ਼ਾਰ ਰੁਪਇਆ ਗਾਲ ਕੇ ਰੱਖਤਾ।
ਬਥੇਰੇ ਔਖੇ ਆ। ਬਿੰਦ ਚ ਲੱਗ ਗਿਆ ਬੁੜੀਆਂ ਦੀ ਜਾਤ, ਜਿਹੜੀ ਗੱਲ ਕਹਿੰਦੇ ਤਾਂ ਹੁੰਦੇ ਸਿਆਣੇ, ਉਹੀ ਕੰਮ ਕਰਤਾ ਹਨਾ। ਬੁੜੀਆਂ ਵਾਲੀਆਂ ਗੱਲਾਂ ਹੀ ਹੋ ਗਈਆਂ।
ਕੀ ਮਾੜੀ ਮਾੜੀ ਚੀਜ਼ ਪਿੱਛੇ ਕਲੇਸ਼ ਪਾਈ ਗਏ।
ਹਾਂ, ਚੱਲ ਆਪਾਂ ਐਂ ਕਹਿੰਦੇ ਭਾਈ ਅਸੀਂ ਚੱਕ ਦਾਂਗੇ, ਗੱਲ ਨਿਬੜ ਜਾਂਦੀ। ਮੈਂ ਵੀ ਉੱਥੇ ਕਹਿਣ ਲੱਗ ਗਈ ਉਹਦੇ ਨਾਲ, ਉੱਥੇ ਗੱਲ ਨਿਬੜ ਜਾਂਦੀ ਜੇ ਟੂਣਾ ਚੱਕ ਦਿੰਦੀ। ਚੱਲ ਕਿਸੇ ਦੀ ਕਰਿਆ ਸੀ, ਕੀ ਸੀ ਉਹ ਚ? ਦੋ ਲੱਡੂ ਸੀ, ਚੱਕ ਕੇ ਪਰਾਂ ਸਿੱਟ ਦਿੰਦੀ। ਹੈਂ, ਮਾੜੀ ਮਾੜੀ ਗੱਲ ਵੱਧ ਗਈ।
ਉਹੀ ਗੱਲ ਵੱਧ ਗਈ ਬਸ। ਨਾਲੇ ਆਪਾਂ ਹੁਣ
ਚਲ ਉਹ ਤਾਂ ਆ ਗਈ, ਹੁਣ ਵਹਿਮ ਪੈ ਗਿਆ। ਚੱਲ ਮੈਂ ਤਾਂ ਨਾ ਗੱਲ ਵਧਾਉਂਦੀ।
ਨਾਲੇ ਆਪਣੇ ਆ ਕੇ ਖੜਦੇ ਸੀ ਚੱਲ ਜਦੋਂ ਕੋਈ ਲੋੜ ਪੈਂਦੀ ਸੀਗੀ।
ਸਾਰਾ ਦਿਨ ਵਾਰ ਤੇ ਵਾਰ
ਉਹ ਤਾਂ ਜੇ ਮੈਂ ਉਹਦੇ ਕੂੜਾ ਸਿੱਟ ਕੇ ਆਈ ਤਾਂ ਗੱਲ ਵਧੀ।
ਉੱਥੋਂ ਹੀ ਗੱਲ ਵੱਧ ਗਈ। ਜਦੋਂ ਕੂੜਾ ਸਿੱਟਿਆ ਤਾਂ ਐਡੀ ਗੱਲ ਹੋ ਗਈ। ਫਿਰ ਉਹਨੂੰ ਐ ਹੋ ਗਿਆ ਵੀ ਲੱਡੂ ਵੀ ਉਹੀ ਧਰ ਕੇ ਗਈ ਐ।
ਹਾਂ,
ਗੱਲ ਉੱਥੋਂ ਹੀ ਸ਼ੱਕ ਪਿਆ ਉਹਨਾਂ ਨੂੰ। ਕੰਮ ਤਾਂ
ਮੈਨੂੰ ਆਏ ਹੋ ਗਿਆ ਕਿੱਧਰ ਐਡੀ ਵਾਟ ਜਾਊਂਗੀ, ਥੋੜਾ ਜਿਹਾ ਕੂੜਾ ਸੀਗਾ, ਮੈਂ ਕਿਹਾ ਚੱਲ ਇੱਥੇ ਹੀ ਉਹ ਕਰਦੇ ਹਾਂ, ਇਹ ਚੱਕਣੀਆਂ ਤਾਂ ਹੈਗੀਆਂ ਆਪਦਾ।
ਨਹੀਂ ਮੈਨੂੰ
ਮੈਂ ਕਿਹਾ ਉਦੋਂ ਚੱਲ ਉਹ ਹੋ ਜਾਊਗਾ।
ਲੈ ਤਾਂ ਤੈਨੂੰ ਤਾਂ ਹੈ ਹੋਗਾ, ਮੈਨੂੰ ਚਗਾਉਣ ਦੀ ਹੌਲੀ ਹੌਲੀ ਮੈਂ ਸਿੱਟਿਆ ਆਉਂਦੀ। ਉੱਥੋਂ ਹੀ ਗੱਲ ਵਧਾਤੀ ਤਾਂ ਇਹ ਵੀ ਅੱਜ ਸੌਖੀ ਹੈ ਹੁਣ। ਉਹ ਕੂੜੇ ਨੇ ਤੇਰਾ 20-30 ਹਜ਼ਾਰ ਰੁਪਏ ਲਵਾਤਾ, ਉਹ ਭੋਰਾ ਭੋਰਾ ਫੂਸੀ ਫੂਸੀ ਨੂੰ ਫਿਰਦਾ। ਐਂ ਕਰਦੀ ਵੀ ਐ ਵੀ ਸਾਡੇ ਵਰਗੇ ਐਂ ਕਰਤਾ, ਐਂ ਕਰਤਾ। ਆਪਾਂ ਤਾਂ ਭੈਣੇ ਨੀਵੀਂ ਹੋ ਕੇ ਉਹਦੇ ਵਰਗੇ ਚੱਕ ਦਿਆ ਕਰਾਂਗੇ। ਜੇ ਆਪਾਂ ਉਹਦੇ ਗੱਲ ਵਧਾ ਲਈ ਤਾਂ ਗੱਲ ਇੱਥੋਂ ਤੱਕ ਗੱਲ ਹੋ ਗਈ।
ਚੱਲ ਗਾਹਾਂ ਵਾਸਤੇ ਆਪਾਂ ਵੀ ਸਿਆਣੀਆਂ ਹੋ ਗਈਆਂ
ਗਾਹਾਂ ਵਾਸਤੇ ਫੜ ਸੱਤ ਵਾਰਾ ਕਰਨ, ਆਪਾਂ ਤਾਂ ਲੜਾਈ ਤੋਂ ਦੂਰ ਹੀ ਰਹਿਣਾ। ਆਪਾਂ ਜਿੱਥੇ ਲੜਾਈ ਆਪਾਂ ਵਿੱਚ ਜਾਣਾ ਨਹੀਂ।
ਨਾ। ਠੀਕ।
ਆਪਾਂ ਆਪਦੇ ਘਰੇ, ਉਹ ਆਪਦੇ ਘਰੇ, ਆਪਾਂ ਲੜਾਈ ਤੋਂ ਪਾਸਾ ਵੱਟੋ।
ਮੇਰੀ ਗੱਲ ਸੁਣ, ਦੇਖ ਲੈ ਸਰਪੰਚ ਵੀ ਉਹਨਾਂ ਦੇ ਪੱਖ ਦਾ ਹੋ ਗਿਆ।
ਉਹ ਸਾਰੀ ਦੁਨੀਆ ਹੀ ਇਹੋ ਜਿਹੀ ਹੁੰਦੀ ਹੈ। ਤੁਹਾਨੂੰ ਮੈਂ ਕਿੰਨਾ ਸਮਝਾਇਆ ਸੀ ਵੀ ਤੁਸੀਂ ਨਾ ਲੜੋ, ਨਾ ਲੜੋ, ਨਾ ਲੜੋ।
ਤੂੰ ਦੇਖ ਲੈ
ਆ ਹੁਣ ਕੀ ਖੱਟਿਆਂ ਨਾਲ ਤਾਂ ਉੱਥੇ ਬੇਇੱਜ਼ਤੀ ਹੋਈ। ਚਾਰ ਸਰਪੰਚ ਨੇ ਗਾਲਾਂ ਦਿੱਤੀਆਂ ਆਪਾਂ ਨੂੰ, ਚਾਰ ਦਿੱਤੀਆਂ ਉਹਨਾਂ ਨੂੰ, ਇੱਕ ਸਿਰਫ ਦੋ ਲੱਡੂਆਂ ਪਿੱਛੇ। ਜੇ ਉਹਨਾਂ ਨੇ ਧਰਤੇ ਸੀ ਤਾਂ ਫੇਰ ਕੀ ਹੋ ਗਿਆ ਸੀ? 20-30 ਹਜ਼ਾਰ ਰੁਪਇਆ ਤਾਂ ਉਹਨਾਂ ਦਾ ਲੱਗ ਗਿਆ ਹੋਊ। ਹਜ਼ਾਰ ਰੁਪਇਆ ਲਵਾਤਾ ਮੇਰਾ, ਕੱਲੀ ਸਿਰਫ ਇੱਕ ਇੰਨੀ ਕੁ ਢੇਰੀ ਕੂੜੇ ਦੇ ਪਿੱਛੇ।
ਹੁਣ ਤਾਂ ਐਂ ਵੀ ਟੂਣਾ ਹਨਾ ਲੈ ਚੇਲੇ ਕਰੀ ਜਾਂਦੇ, ਇਹਦੇ ਨਾਲ ਹੁੰਦਾ ਤਾਂ ਕੁਝ ਵੀ ਨਹੀਂ ਸੀ। ਗੱਲ ਕਰ, ਆਪ ਨੂੰ ਵਹਿਮ ਹੋ ਗਿਆ।
ਵਹਿਮ ਹੋ ਗਿਆ। ਹੁਣ ਦੇਖ ਲਾ ਕੀ ਖੱਟਿਆ।
ਕੀ ਖੱਟਣਾ ਸੀ ਹੁਣ?
ਤੂੰ ਹੀ ਸੌਰ ਕੇ ਕਮਲ ਕੇ ਤੂੰ ਹੀ ਸਮਝਾ ਦਿੰਦੀ ਛੇਕੜ
ਪਾਪਾ ਮੈਂ ਕੂੜਾ ਤਾਂ ਚੱਲ ਸਿੱਟੇ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਸਿਰ ਸਿੱਟਤਾ ਮੈਂ ਸੂਬੀ ਤੇ ਸਿੱਟੇ ਕੂੜਾ ਤਾਂ ਆ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ। ਫਿਰ ਇਹਦਾ ਮੈਂ ਹੁਣ ਕੀ ਕਹਿੰਦੀ ਮੰਮੀ,
ਨਾ। ਤੁਹਾਨੂੰ ਪੱਕਾ ਪਤਾ ਹੋ ਵੀ ਇਹਨਾਂ ਨੇ ਧਰਿਆ ਸੀ?
ਹੋਰ ਕੌਣ ਕਰਦਾ ਇਹ ਜਾਂ ਕੁਛ, ਇਹੀ ਕਰ ਦੇਣਾ ਸਾਰਾ ਦਿਨ ਖੱਟੀ ਜਾ।
ਸਾਨੂੰ ਐ ਲੱਗਿਆ ਵੀ ਕੂੜਾ ਵੀ ਇਹੀ ਸਿੱਟ ਕੇ ਗਈਆਂ, ਫਿਰ ਇਹੀ ਕਰਕੇ ਗਈਆਂ ਹੋਣਗੀਆਂ, ਸਾਨੂੰ ਕੀ ਪਤਾਗਾ।
ਤੇ ਹੁਣ ਕੀ ਪਤਾ ਲੱਗ ਗਿਆ?
ਹੁਣ ਪੋਲੇ ਹੋ ਗਏ ਨਾ ਦੋਨੇ ਘਰ।
ਉਹੀ ਤਾਂ ਗੱਲ ਆ, ਹੁਣ ਤਾਂ ਹੋਣਾ ਹੀ ਸੀਗਾ ਬੋਲੇ ਫਿਰ। ਇਹ ਇਹਨਾਂ ਦੀ ਬੁੜੀ ਵੀ ਬਾਹਲਾ ਚੜ ਚੜ ਆਉਂਦੀ ਸੀਗੀ, ਹੁਣ ਪਤਾ ਲੱਗ ਗਿਆ ਹੋਊ ਇਹਨੂੰ ਵੀ।
ਤੇ ਇਹ ਕਿਹੜਾ ਇਹ ਘੱਟ ਚੜਦੀ ਸੀ? ਇੱਥੇ ਮੈਂ ਬਥੇਰਾ ਬੈਠੇ ਨੂੰ ਰੋਕਿਆ ਸੀ, ਮੈਂ ਕਿਹਾ ਵੀ ਤੂੰ ਨਾ ਲੜ, ਨਾ ਲੜ, ਕਲੇਸ਼ ਤੋਂ ਦੂਰ ਰਹਿੰਦੇ ਹੁੰਦੇ ਆ। ਆ 10-20 ਹਜ਼ਾਰ ਰੁਪਏ ਜਿਹੜਾ ਲਾਤਾ ਨਾ, ਉਹੀ ਘਰੇ ਲਾਇਆ ਹੁੰਦਾ, ਕੋਈ ਟਾਕੀ ਨਹੀਂ ਬਾਰੀ ਨਹੀਂ। ਤੁਸੀਂ ਤਾਂ ਉਹੀ ਕੰਮ ਕਰਨਾ ਪੁੱਠੇ, ਨਾ ਕਿਸੇ ਦੀ ਤੁਸੀਂ ਮੰਨੋ। ਗਾਹਾਂ ਅੱਗੇ ਪਿੱਛੇ ਦੀ ਮੱਤ, ਇਹੋ ਜਿਹਾ ਕੰਮ ਨਾ ਕਰਿਆ ਕਰੋ।
ਚੱਲ ਕੋਈ ਗੱਲ ਨੀ, ਜਿਹੜੀ ਗਲਤੀ ਹੋ ਗਈ ਚਲੋ।
ਉਹੀ 10-20 ਹਜ਼ਾਰ ਰੁਪਏ ਆਪਦੇ ਘਰੇ ਲਾਉਂਦੇ।
ਹੋਰ ਚੱਲ ਕੋਈ ਗੱਲ ਨੀ ਗਾਂਹ ਤੋਂ।
ਮੂਰਖ ਕਿੱਡੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਕਿਵੇਂ ਲੱਗੀ, ਆਪਣੀ ਆਪਣੀ ਰਾਏ ਜ਼ਰੂਰ ਦਿਓ ਜੀ। ਹੁਣ ਵਾਰੀ ਹੈ ਕਮੈਂਟਾਂ ਵਾਲਿਆਂ ਦੀ। ਮਨਦੀਪ ਸਿੰਘ, ਜਸਪਾਲ ਸਿੰਘ, ਅੰਜਨ ਸ਼ਰਾਵਤ, ਗੁਰਸਿਮਰਨ ਮਾਨ, ਮੁਕੇਸ਼ ਮੁਦੈਲ, ਜਸ਼ਨ ਸਿੰਘ, ਸੰਜੇ ਚੱਕ ਦੇਣਾ। ਤੇ ਬਾਈ ਜੀ, ਜਿਹੜਿਆਂ ਨੇ ਵੀਡੀਓ ਦੇਖੀ ਹੈ ਇਹ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਹੱਥ ਜੋੜ ਕੇ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਤੋਂ ਵੀ ਇਸ ਲੋਟ ਸਪੋਰਟ ਦਿੰਦੇ ਰਹੋ। ਧੰਨਵਾਦ ਜੀ ਵੀਡੀਓ ਦੇਖਣ ਲਈ।